ਹਾਂਜੀ ਮਾਤਾ।
ਬੱਚੇ ਨਿਆਣੇ ਨੇ ਜੀ, ਅਸੀਂ ਵੀ ਇਹੀ ਕਹਿੰਦੇ ਆ ਵੀ ਡੈਥ ਹੋ ਗਈ। ਅਸੀਂ ਨਾਲ ਤੇ ਅਸੀਂ ਉਹਨੂੰ ਕਿਹਾ ਵੀ, ਉਹ ਕਹਿੰਦਾ ਮੇਰੇ ਡੱਕਾ ਗੜ ਗਿਆ। ਡੱਕਾ ਗੜਨ ਦੇ ਕਾਰਨ ਅਸੀਂ ਨਾਲੇ ਉਹਦੀ ਉਹਨੂੰ ਕਿਹਾ ਬਾਬਾ ਜੀ ਨੂੰ ਵੀ ਤੇਰੇ ਕੁਛ ਲੜ ਤਾਂ ਨਹੀਂ ਗਿਆ? ਉਹ ਕਹਿੰਦਾ ਵੀ ਨਾ, ਮੇਰੇ ਡੱਕਾ ਗੜ ਗਿਆ। ਉਦੋਂ ਬਾਅਦ ਵੀ ਫਿਰ ਉਹਦੇ ਚੀਸਾਂ ਪੈਣ ਸ਼ੁਰੂ ਹੋ ਗਈਆਂ ਜੀ।
ਅੱਛਾ।
ਹਾਂਜੀ।
ਫਿਰ ਤੁਸੀਂ ਚੱਕ ਕੇ ਲਗੇ?
ਅਸੀਂ ਨਾਲ ਤੀ ਜੀ, ਅਸੀਂ ਕੰਮ ਕਰਦੇ ਤੇ ਅਸੀਂ ਫਿਰ ਜਦੋਂ ਉਹ ਕਰਿਆ ਉਰੇ, ਫਿਰ ਅਸੀਂ ਸੇਖੂਵਾਸ ਵੀ ਲੈ ਕੇ ਗਏ ਹਾਂ ਜੀ। ਸੇਖੂਵਾਸ ਤੋਂ ਫਿਰ ਇਹ ਸੰਗਤਪੁਰੇ ਲੈ ਕੇ ਗਏ ਨੇ। ਅਸੀਂ ਡਾਕਟਰੀ ਫਿਰ ਉਦੋਂ ਬਾਅਦ ਮੈਂ ਡਾਕਟਰੀ ਇਲਾਜ ਵੀ ਕਰਾਉਣ।
ਦਾਖਲ ਕਿੱਥੇ ਰੱਖਿਆ ਜੀ?
ਦਾਖਲ ਸੁਨਾਮੇ ਤੀ, ਹਾਂਜੀ, ਨੀਲਕੰਠ ਚ ਜੀ।
ਹਸਪੀਟਲ ਚ?
ਹਾਂਜੀ ਹਾਂਜੀ।
ਦੇਖ ਸਕਦੇ ਹੋ ਦੋਸਤੋ, ਪੂਰਾ ਪਰਿਵਾਰ ਹੈ ਜਿਹੜਾ ਖੜਾ ਹੈ।
ਨਰੇਗਾ 'ਚ ਕੰਮ ਕਰਦੇ ਜੀ, ਨਾਲੇ ਦੀ ਸਫਾਈ ਕਰ ਰਹੇ ਸੀ, ਉੱਥੇ ਸੱਪ ਦੇ ਕੱਟਣ ਕਾਰਨ ਉਹਨਾਂ ਦੀ ਡੈਥ ਹੋ ਗਈ ਹੈ ਜੀ। ਤੇ ਆਹ ਉਹਨਾਂ ਦੇ ਕਾਗਜ਼ ਪੱਤਰ ਨੇ ਜੀ, ਉੱਥੇ ਬਿੱਲ ਬਣਿਆ ਜੀ।
ਰਿਪੋਰਟ ਹੈ ਇਹ?
ਘੱਟੋ ਘੱਟ 30-40 ਹਜ਼ਾਰ ਰੁਪਇਆ ਖਰਚਾ ਆ ਗਿਆ ਜੀ।
ਅੱਛਾ, 30-40 ਹਜ਼ਾਰ ਖਰਚ ਵੀ ਆ ਗਿਆ।
ਹਾਂ ਜੀ।
ਰਿਪੋਰਟ ਚ ਕੀ ਆਇਆ?
ਹਾਂ ਜੀ, ਰਿਪੋਰਟ ਤੇ ਵੀ ਸਨੇਕ ਦੀ ਉਹ ਚੱਲਿਆ ਜੀ ਆਪਣਾ ਇੱਥੇ ਜੀ।
ਸੱਪ ਦਾ ਕੱਟਣ ਦੀ ਆਈ ਹੈ ਰਿਪੋਰਟ?
ਸੱਪ ਦੇ ਕੱਟਣ ਦੀ ਇਲਾਜ ਚੱਲਿਆ ਜੀ ਉੱਥੇ ਜੀ। 1000 ਰੁਪਏ ਦਾ ਇੱਕ ਟੀਕਾ ਲਾਉਂਦੇ ਸੀਗੇ ਜੀ, ਉਹ ਜਿਹੜੇ ਸਨੇਕ ਕੱਟਣ ਦੇ ਲੱਗੇ ਹੋਏ ਨੇ ਜੀ।
ਕਿੰਨੇ ਟੀਕੇ ਲੱਗੇ ਨੇ?
ਉਹ ਘੱਟੋ ਘੱਟ 10 ਟੀਕੇ ਲੱਗੇ ਨੇ ਜੀ।
ਅੱਛਾ, 1000 ਦਾ ਇੱਕ ਟੀਕਾ, 10 ਟੀਕੇ 10,000 ਦੇ ਲੱਗੇ ਨੇ ਯਾਨੀ ਕਿ।
ਉਦੋਂ 12 1 ਵਜੇ ਹੋਏ
ਦੁਪਹਿਰਾ ਦੀ, ਸਿਖਰ ਦੁਪਹਿਰੇ ਲੜਿਆ ਹੈ। ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਭਾਈ ਕੀ ਪਸੌਰ ਖੜਿਆਂਗੇ, ਜਿੱਥੇ ਕੱਲ ਜਖੇਪਲ ਪਿੰਡ ਚ ਕਾਲਾ ਸਿੰਘ ਦੀ ਪੌਦ ਪੱਟਦੇ ਦੀ, ਪਨੀਰੀ ਪੱਟਦੇ ਦੀ ਸੱਪ ਡੰਗਣ ਨਾਲ ਮੌਤ ਹੋ ਗਈ ਸੀ। ਇੱਥੇ ਸ਼ੇਰਾ ਸਿੰਘ ਦੀ, ਜੋ ਕਿ ਨਰੇਗਾ ਦੇ ਵਿੱਚ ਜੋ ਡਰੇਨਾਂ ਦੀ ਸਫਾਈ ਚੱਲ ਰਹੀ ਹੈ, ਉਹ ਸਫਾਈ ਕਰਦਾ ਸੀ, ਸੱਪ ਦੇ ਡੰਗਣ ਨਾਲ ਇਸ ਮਜ਼ਦੂਰ ਦੀ ਮੌਤ ਹੋ ਗਈ। ਪਰ ਗੱਲ ਉਹੀ ਹੈ, ਉਧਰ ਕਾਲਾ ਸਿੰਘ ਨੇ ਵੀ ਸਰਸਰੀ ਸਮਝ ਕੇ ਜਿਹੜਾ ਤੁਰੰਤ ਇਲਾਜ ਨਹੀਂ ਕਰਵਾਇਆ, ਸ਼ੇਰਾ ਸਿੰਘ ਵੀ ਕਹੀ ਗਿਆ ਡੱਕਾ ਕੱਟ ਗਿਆ ਜਾਂ ਚੀਜ਼ ਕੋਈ ਗੱਡ ਗਈ ਪੈਰ ਤੇ, ਪਰ ਜਦੋਂ 3-4 ਘੰਟੇ ਕੰਮ ਕਰਨ ਤੋਂ ਬਾਅਦ ਦਰਦ ਲੱਤ 'ਚ ਸ਼ੁਰੂ ਹੋ ਗਿਆ, ਫੇਰ ਜਾ ਕੇ ਗੌਰ ਕਰੀ। ਬੇਨਤੀ ਕਰਦੇ ਹਾਂ ਕਿ ਸਰਸਰੀ ਨਾ ਸਮਝਿਆ ਕਰੋ ਯਾਰ, ਤੁਰੰਤ ਇਲਾਜ ਕਰਵਾਓ, ਸਰਕਾਰੀ ਹਸਪਤਾਲਾਂ 'ਚ ਜਾਓ। ਦੋ ਮਜ਼ਦੂਰਾਂ ਦੀ ਮੌਤ ਹੋ ਗਈ ਜੇ ਕਹਿ ਦਈਏ ਆ 2-3 ਦਿਨਾਂ ਦੇ ਵਿੱਚ, ਭਾਈ ਕੀ ਪਸੌਰ, ਇੱਕ ਜਖੇਪਲ।
ਤੇ ਸਾਨੂੰ ਹੁਣ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਜੀ, ਘਰ 'ਚ ਇੱਕ ਦੂਜੀ ਨੂੰ ਨੌਕਰੀ ਦਿੱਤੀ ਜਾਵੇ ਤੇ ਸਾਨੂੰ ਮੁਆਵਜ਼ਾ ਦਿੱਤਾ ਜਾਵੇ।
ਮੁਆਵਜ਼ਾ ਦਿੱਤਾ ਜਾਵੇ, ਕਿਉਂਕਿ ਨਰੇਗਾ 'ਚ ਕੰਮ ਕਰ ਰਿਹਾ ਸੀ। ਕੰਮ ਕਿਹੜੀ ਜਗ੍ਹਾ ਕਰ ਰਿਹਾ ਸੀ?
ਕੰਮ ਇੱਥੇ ਨਾਲੇ ਤੇ ਕੰਮ ਚੱਲ ਰਿਹਾ ਜੀ।
ਨਾਲੇ ਦੀ ਸਫਾਈ ਦਾ।
ਸਫਾਈ।
ਆਹ ਨਰੇਗਾ ਦਾ ਮਸਟੋਲ ਆ ਜਿਹੜੇ ਦਾ।
ਅੱਛਾ, ਮਸਟਰੋਲ ਹੈ ਇਹ, ਠੀਕ। ਹਾਜ਼ਰੀ ਲੱਗੀ ਹੋਈ ਹੈ, ਠੀਕ ਹੈ। ਹਾਜ਼ਰੀ ਲੱਗੀ ਹੋਈ ਹੈ ਉਸ ਦਿਨ ਦੀ ਸ਼ੇਰ ਸਿੰਘ ਦੀ।
ਸਾਡੀ ਮੰਗ ਇਹੀ ਹੈ ਜੀ ਵੀ ਪਰਿਵਾਰ ਬਹੁਤ ਗਰੀਬ ਹੈ ਜੀ, ਕਿਉਂਕਿ ਵੀ ਸਾਡੇ ਪਰਿਵਾਰ ਵਿੱਚ ਮੈਂ ਇਕੱਲੀ ਹਾਂ ਜੀ, ਹੁਣ ਕੋਈ ਸਾਧਨ ਨਹੀਂ ਹੈ ਕਮਾਈ ਦਾ ਜੀ। ਸਾਨੂੰ ਨੌਕਰੀ ਦਿੱਤੀ ਜਾਵੇ ਜੀ ਤੇ ਸਰਕਾਰ ਵੱਲੋਂ ਸਾਨੂੰ ਮਾਲੀ ਸਹਾਇਤਾ ਦਿੱਤੀ ਜਾਵੇ ਜੀ।
ਮਾਲੀ ਸਹਾਇਤਾ ਦਿੱਤੀ ਜਾਵੇ। ਹਾਂਜੀ ਮਾਤਾ।
ਬੱਚੇ ਨਿਆਣੇ ਨੇ ਜੀ, ਅਸੀਂ ਵੀ ਇਹੀ ਕਹਿੰਦੇ ਆ ਵੀ ਬਾਬੇ ਜੀ ਦੀ ਵੀ ਡੈਥ ਹੋ ਗਈ ਅਸੀਂ।
ਜੀ ਸ਼ੇਰਾ ਸਿੰਘ ਜੀ।
ਹਾਂਜੀ।
5-6 ਸਾਲ ਹੋ ਗਏ ਤੇ ਸਾਡੇ ਨਾਲ ਕੰਮ ਕਰਦਾ ਸੀ ਨਰੇਗਾ 'ਚ ਜੀ।
ਠੀਕ ਹੈ।
ਹਾਂਜੀ, ਉਹਦੀ ਡੈਥ ਹੋ ਗਈ।
ਕਾਰਨ ਕੀ ਹੋਇਆ?
ਸੱਪ ਲੜ ਗਿਆ ਜੀ।
ਤੁਸੀਂ ਵੀ ਨਾਲੇ ਸੀਗੇ?
ਹਾਂ ਜੀ, ਨਾਲ ਤੇ ਸੀ, ਨਾਲੇ 'ਚ ਕੰਮ ਕਰਦੇ ਤੇ।
ਅੱਛਾ, ਮੌਕੇ ਤੇ ਪਤਾ ਲੱਗ ਗਿਆ ਸੀ?
ਮੌਕੇ ਤੇ ਪਤਾ ਲੱਗ ਗਿਆ ਸੀ ਜੀ, ਉਹ ਕਹੀ ਗਿਆ ਮੇਰੇ ਡੱਕਾ ਗੜ ਗਿਆ, ਡੱਕਾ ਗੜ ਗਿਆ, ਖੂਨ ਨਿਕਲੀ ਗਿਆ।
ਅੱਛਾ, ਕੱਖ ਕੰਡਾ ਖਾਸਾ ਹੋਊ?
ਬਹੁਤ ਜੁਗਾੜ ਜ਼ਿਆਦੇ ਹੈ ਜੀ।
ਅੱਛਾ, ਕੱਖ ਕੰਡਾ ਜ਼ਿਆਦੇ ਹੈ।
ਹਾਂ ਜੀ।
ਹਾਂਜੀ।
ਦੱਬ ਪੰਨੀ ਵਾਲੀ ਤੀ ਵੀਰ ਜੀ।
ਅੱਛਾ, ਇਸੇ ਕਰਕੇ ਨੇ।
ਹਾਂ, ਬਾਹਲੀ ਵੱਡੀ ਵੱਡੀ ਦੱਬ ਤੀ, ਤਾਂ ਹੋਤੀ ਗਏ ਕੰਡੇ ਵੀ ਤੇਗੇ ਵਿੱਚ।
ਡਿਊਟੀ ਕਿਹਦੇ ਵੱਲੋਂ ਲਾਈ ਗਈ ਸੀ ਸਫਾਈ ਕਰਨ ਦੀ ਇੱਥੇ?
ਇਹ ਵੀਡੀਓ ਬਸ ਦੇ ਵੱਲੋਂ ਲਾਈ ਜਾਂਦੀ ਆ ਜੀ, ਵੀਡੀਓ ਲਹਿਰੇ ਗਾਗੇ ਵੱਲੋਂ।
ਠੀਕ ਹੈ, ਵੀ ਸਫਾਈ ਕਰੋ ਡਰੇਨਾਂ ਦੀ।
ਹਾਂ ਜੀ।
ਬਈ ਰਿਪੋਰਟ, ਫਿਰ ਰਿਪੋਰਟ ਹੈਗੀ ਆ, ਰਿਪੋਰਟ ਚ ਕੀ ਆਇਆ?
ਹਾਂ ਜੀ, ਰਿਪੋਰਟ ਤੇ ਵੀ ਸਨੇਕ ਦੀ ਉਹ ਚੱਲਿਆ ਜੀ ਆਪਣਾ ਇੱਥੇ ਜੀ।
ਸੱਪ ਦਾ ਕੱਟਣ ਦੀ ਆਈ ਹੈ ਰਿਪੋਰਟ?
ਸੱਪ ਦੇ ਕੱਟਣ ਦੀ ਇਲਾਜ ਚੱਲਿਆ ਜੀ ਉੱਥੇ ਜੀ।
ਇਲਾਜ ਚੱਲਿਆ, ਠੀਕ ਹੈ।
ਹਾਂ ਜੀ, ਘੱਟੋ ਘੱਟ 1000 ਰੁਪਏ ਦਾ ਇੱਕ ਟੀਕਾ ਲਾਉਂਦੇ ਸੀਗੇ ਜੀ, ਉਹ ਜਿਹੜੇ ਸਨੇਕ ਕੱਟਣ ਦੇ ਲੱਗੇ ਹੋਏ ਨੇ ਜੀ।
ਕਿੰਨੇ ਟੀਕੇ ਲੱਗੇ ਨੇ?
ਉਹ ਘੱਟੋ ਘੱਟ 10 ਟੀਕੇ ਲੱਗੇ ਨੇ ਜੀ।
ਅੱਛਾ, 1000 ਦਾ ਇੱਕ ਟੀਕਾ, 10 ਟੀਕੇ 10,000 ਦੇ ਲੱਗੇ ਨੇ ਯਾਨੀ ਕਿ।
ਲੱਗੇ ਨੇ ਜੀ। ਬਾਕੀ ਉਸ ਤੋਂ ਬਾਅਦ ਦੂਜੀ ਮੈਡੀਸਨ ਆ ਜੀ।
ਸਾਨੂੰ ਤਾਂ ਜੀ ਕਈ ਸਾਲ ਹੋ ਗਏ ਇਕੱਠੇ ਕੰਮ ਕਰਦਿਆਂ ਨੂੰ।
ਅੱਛਾ, ਕਈ ਸਾਲ ਹੋ ਗਏ।
ਹਾਂ, ਇਕੱਠੇ ਕੰਮ ਕਰਦੇ।
ਇਕੱਠੇ ਹੀ ਕਰਦੇ ਸੀਗੇ।
ਇਕੱਠੇ ਕਰਦੇ ਤੇ ਵੀ ਨਰੇਗਾ ਦੇ ਵਿੱਚ ਕੰਮ ਕਰ ਰਹੇ ਤੇ ਜਿੱਥੇ ਅਸੀਂ ਨਾਲ ਤੀਆਂ ਵੀ ਜਿੱਥੇ ਇਹ ਬੁੜੇ ਤੇ ਸੱਪ ਲੜਿਆਗਾ।
ਠੀਕ ਹੈ।
ਸਾਨੂੰ ਦਿਸਿਆ ਕੋਈ ਨਹੀਂ ਹੈਗਾ। ਉਹ ਕਹਿੰਦਾ ਵੀ ਅਸੀਂ ਕਿਹਾ ਵੀ ਬਾਬੇ ਕੀ ਹੋ ਗਿਆ, ਕਹਿੰਦਾ ਮੇਰੇ ਤਾਂ ਡੱਕਾ ਲੱਗਿਆ।
ਮੌਕੇ ਤੇ ਹੋ ਜਾਂਦਾ ਵੀ, ਹਾਂ।
ਨਿਕਲਣ ਉਹਦੇ।
ਕਿੰਨੇ ਕੁ ਬੰਦੇ ਤੇ ਉਦੋਂ ਤੁਸੀਂ ਕੰਮ ਤੇ?
ਜੀ, ਅਸੀਂ ਖਾਸੇ ਬੰਦੇ ਤੇ, ਅਸੀਂ ਤੇ ਕੋਈ 18 17।
ਹਾਂਜੀ।
ਇਹ ਮਤਲਬ ਉਹਨੂੰ ਲੱਗਿਆ ਵੀ ਡੰਗ ਵੱਜਿਆ, ਕਿੰਨਾ ਕੁ ਟਾਈਮ ਤੇ ਉਦੋਂ?
ਉਦੋਂ 12-1 ਵਜੇ ਹੋਏ।
ਦੁਪਹਿਰਾ ਸੀ।
ਸਿਖਰ ਦੁਪਹਿਰੇ ਲੜਿਆ ਹੈ।
ਹਾਂ ਜੀ।
ਠੀਕ ਆ, ਫਿਰ ਉਹਦੀ ਲੈ ਕੇ ਆ ਗਏ ਤੁਸੀਂ?
ਨਾ ਜੀ, ਉਦੋਂ ਤਾਂ ਕੋਈ ਨਹੀਂ, ਉਦੋਂ ਤਾਂ ਕੰਮ ਕਰੀ ਗਿਆ ਉਹ। ਉਹ ਤਾਂ ਜਦੋਂ ਜਿਉਂ ਜਿਉਂ ਡੋਲ ਪਈ ਗਈ, ਆਥਣੇ ਪਤਾ ਆਥਣੇ ਜ਼ਿਆਦੇ ਚੀਸ ਪੈਣ ਲੱਗ ਗਈ।
ਅੱਛਾ, ਖਾਚਰ ਕੰਮ
ਅੱਛਾ, 3-4 ਘੰਟੇ ਕਰੀ ਗਿਆ।
ਕਰੀ ਗਿਆ ਐ ਨਹੀਂ।
ਅੱਛਾ, ਇਹੀ ਕੰਮ ਹੋਇਆਗਾ ਜਖੇਪਲ ਪਿੰਡ ਵਿੱਚ। ਦੋਸਤੋ, ਬੇਨਤੀ ਕਰਦੇ ਹਾਂ ਕਿ ਜੇ ਕਿਸੇ ਦੇ ਇਸ ਤਰ੍ਹਾਂ ਦਾ ਕੰਮ ਹੁੰਦਾ ਹੈ ਤਾਂ ਤੁਰੰਤ ਡਾਕਟਰ ਲਵੇ ਜਾਓ, ਜਾਂ ਕਿਤੇ ਪਿੰਡਾਂ 'ਚ ਵੀ ਫਿਰਨ ਦੀ ਲੋੜ ਨਹੀਂ, ਸਿੱਧਾ ਹਸਪਤਾਲ, ਸਰਕਾਰੀ ਹਸਪਤਾਲਾਂ 'ਚ ਇਲਾਜ ਹੈਗਾ ਇਹਦਾ, ਉੱਥੇ ਟੀਕੇ ਨੇ, ਉੱਥੇ ਜਾਓ। ਜਿਵੇਂ ਹੁਣ ਜਖੇਪਲ ਪਿੰਡ ਵੀ ਇਹੀ ਹੋਇਆ, ਉਹ ਵੀ ਮਾਂ ਦਾ ਪੁੱਤ ਗਈ ਨਹੀਂ ਹੈਗਾ, ਘਰੇ ਪੈ ਗਿਆ, ਰਾਤ ਵਾਲੀ ਲੰਘਾਤੀ ਇੱਕ, ਜਦੋਂ ਲੱਤ ਪੂਰੀ ਐਡੇ ਐਡੇ ਵੱਡੇ ਛਾਲੇ ਹੋ ਗਏ, ਉਸ ਤੋਂ ਬਾਅਦ ਉਹਦੀ ਵੀ ਮੌਤ ਹੋ ਗਈ ਕਾਲਾ ਸਿੰਘ ਦੀ, ਤੇ ਇਹ ਸ਼ੇਰਾ ਸਿੰਘ ਦੀ ਹੋਈ। ਇਹਨਾਂ ਨੇ ਵੀ ਘੋਲ ਕਰ ਲਈ ਵੀ ਡੱਕਾ ਗੜਿਆ, ਡੱਕਾ ਗੜਿਆ। ਇਹ ਗੱਲ ਦੀ ਬਿਲਕੁਲ ਨਾ ਕਰੋ, ਤੁਰੰਤ ਡਾਕਟਰੀ ਸਹਾਇਤਾ ਲਈ ਦੌੜੋ।
ਜੇ ਸਾਨੂੰ ਦਿਖ ਜਾਂਦਾ ਫਿਰ ਤਾਂ ਅਸੀਂ ਉਹਦੀ ਕਹਿ ਦਿੰਦੇ ਵੀ ਲੈ ਕੇ ਚੱਲਾਂਗੇ ਜੀ।
ਦਿਖਿਆ ਨਹੀਂ?
ਦਿਖਿਆ ਨਹੀਂ ਹੈਗਾ ਜੀ।
ਪਰ ਇਹ ਵੀ ਸਿਆਣਾ ਨਹੀਂ ਹੈਗਾ ਜੀ। ਆਹ ਨੂੰਹ ਆ, ਇਹ ਰੰਡੀ ਆ, ਪੁੱਤ ਮਰਿਆ ਹੋਇਆ ਸੀ, ਇਹਨੂੰ ਨੂੰਹ ਨੂੰ ਸਹਾਰਾ ਸੀ ਉਹਦਾ।
ਠੀਕ ਹੈ।
ਸਿਆਣਾ ਬੰਦਾ ਹੁੰਦਾ ਖਬਰ ਨਹੀਂ ਧੱਕੇ
ਬੁੜੀ ਵੀ ਨੂੰ 9ਵਾਂ ਮਹੀਨਾ ਬੁੜੀ ਨੂੰ ਲੱਗਿਆ ਹੋਇਆ।
ਅੱਛਾ, ਪਹਿਲਾਂ 9 ਮਹੀਨੇ ਪਹਿਲਾਂ ਬੁੜੀ ਮੁੱਕ ਗਈ, ਉਦੋਂ ਪਹਿਲਾਂ ਪੁੱਤ ਮੁੱਕ ਗਿਆ, ਹੁਣ ਇਹ ਸ਼ੇਰ ਸਿੰਘ। ਜੇ ਕਹਿ ਦਈਏ 1.5 ਸਾਲ ਚ ਤਿੰਨ ਮੌਤਾਂ ਹੋ ਗਈਆਂ, ਹੁਣ ਫਿਰ ਕਮਾਉਣ ਵਾਲਾ ਹੈ ਨਹੀਂ ਕੋਈ।
ਕੋਈ ਨਹੀਂ ਹੈਗਾ ਜੀ। ਆਹ ਨਿਆਣੇ ਬੱਚੇ ਨੇ ਜੇ, ਇਹ ਰੰਡੀ ਖੜੀ ਆ ਕਿ ਇਸ ਨੂੰ ਉਹਨੂੰ ਸਹਾਰਾ ਤੀ ਮਾੜਾ ਜਿਹਾ। ਦੋ ਇਹਨੂੰ ਸਾਰਾ ਕੰਮ ਕਰੀ ਜਾਂਦੇ ਤੇ ਇਹ।
ਅੱਛਾ, ਦੇਖ ਸਕਦਾ। ਹਾਂ ਭਾਈ, ਫਿਰ ਕੀ ਕਹਿਣਾ ਚਾਹੁੰਦੇ ਹੋ?
ਸਾਡੀ ਬਸ ਇਹੀ ਮੰਗ ਹੈ ਜੀ ਵੀ ਇਹਨੂੰ ਨੌਕਰੀ ਦਿੱਤੀ ਜਾਵੇ ਜੀ ਤੇ ਪ੍ਰਸ਼ਾਸਨ ਵੱਲੋਂ ਜੀ, ਤੇ ਸਾਨੂੰ ਸਹਾਇਤਾ ਕੀਤੀ ਜਾਵੇ, ਮਾਲੀ ਸਹਾਇਤਾ ਜੀ।
ਮਾਲੀ ਸਹਾਇਤਾ ਦਿੱਤੀ ਜਾਵੇ। ਬੇਨਤੀ ਕਰਦੇ ਹਾਂ ਵੀ ਯਾਰ ਗੌਰ ਨਾਲ ਪੂਰਾ ਤੁਰੰਤ ਡਾਕਟਰੀ ਸਹਾਇਤਾ ਜਿਹੜੀ ਉਹ ਲਈ ਜਾਵੇ, ਘੋਲ ਨਾ ਕਰੋ ਕਦੇ ਵੀ।